ਹਾਂਜੀ, ਸਤਿ ਸ੍ਰੀ ਅਕਾਲ ਜੀ ਮੇਰੇ ਭੈਣ ਭਰਾਵਾਂ ਨੂੰ, ਤੇ ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਤੇ ਹੋਰ ਸਾਰੇ ਤੁਸੀਂ ਠੀਕ ਠਾਕ ਹੋ? ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ ਤੇ ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਤੇ ਆਪਾਂ ਹੋ ਗਏ ਜੀ ਅੱਜ ਥੋੜ੍ਹਾ ਜਿਹਾ ਲੇਟ ਵੀਡੀਓ ਪਾਉਣ ਨਹੀਂ ਹੋ, ਕਿਉਂਕਿ ਪਹਿਲਾਂ ਕੁਛ ਤਾਂ ਕਸਟਮਰ ਆ ਗਏ ਤੇ ਕੁਛ ਫਿਰ ਆਪਣੇ ਉੱਧਰੋਂ ਵੀਡੀਓ ਕਾਲ ਲੱਗੀ ਪਈ ਸੀ, ਪਾਰਸਲ ਆਪਾਂ ਕਰਵਾ ਤਿਆਰ ਕਰਵਾਈ ਜਾਂਦੇ ਸੀਗੇ ਸਮਾਨ ਦੇ, ਕਿਉਂਕਿ ਹੁਣ ਪਹਿਲਾਂ ਜਦੋਂ ਸਰਦੀ ਆਈ ਤਾਂ ਉਦੋਂ ਸਾਰਾ ਨਵੇਂ ਸਿਰੇ ਸਮਾਨ ਲਿਆਂਦਾ, ਹੁਣ ਗਰਮੀ ਹੈ ਤਾਂ ਸਾਰਾ ਏ ਟੂ ਜ਼ੈਡ ਹੀ ਸਮਾਨ ਆਊਗਾ ਬਈ। ਸ਼ੋਪ 'ਤੇ ਪੂਰਾ ਤਾਂ ਆਉਂਦਾ ਨਹੀਂ, ਕੁਛ ਮਰਜ਼ੀ ਲਈ ਆਓ। ਤੇ ਆਪਾਂ ਦਿਖਾ ਰਹੇ ਜੀ ਤੁਹਾਨੂੰ ਵੀਡੀਓ। ਆਪਣੇ ਕੋਲੇ ਆ ਗਏ ਜੀ ਅੰਗੂਠੇ ਵਾਲੀਆਂ ਚੱਪਲਾਂ ਤੇ ਸਲੀਪਰ, ਬਹੁਤ ਵਧੀਆ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਤੇ ਪੂਰੇ ਵਧੀਆ ਗਰੰਟੀ ਵਾਲੇ ਪੀਸ ਹੈ ਜੀ। ਤੇ ਇਹ ਰੇਟ ਰਹੂਗਾ ਜੀ ਇਹਨਾਂ ਦਾ ਤਿੰਨ ਸੌ। ਬਹੁਤ ਸੋਹਣੇ ਡਿਜ਼ਾਈਨ ਹੈ ਜੀ ਤੇ ਬਹੁਤ ਸੋਹਣੇ ਕਲਰ ਆ, ਤੇ ਆਪਾਂ ਜੀ ਤੁਹਾਨੂੰ ਦਿਖਾ ਰਹੇ ਆ। ਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਇਹਨਾਂ ਚੋਂ ਕੋਈ ਚੀਜ਼ ਪਸੰਦ ਹੋਵੇ, ਕੋਈ ਚੱਪਲ ਸਲੀਪਰ ਪਸੰਦ ਹੋਣ, ਤਾਂ ਜ਼ਰੂਰ ਤੁਸੀਂ ਸਕਰੀਨਸ਼ੋਟ ਲੈ ਕੇ ਰੱਖਿਓ ਜੀ ਤੇ ਆਪਦਾ ਆਰਡਰ ਬੁੱਕ ਕਰਵਾਇਓ। ਤੇ ਜੇ ਮੇਰੀ ਭੈਣ ਨੂੰ ਕਿਸੇ ਨੂੰ ਕੋਟੀ, ਸਵੈਟਰ, ਜਾਕਟ ਦੀ ਲੋੜ ਹੋਵੇ ਤਾਂ ਤੁਸੀਂ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ, ਮੈਨੂੰ ਕਾਲ ਕਰ ਸਕਦੇ ਹੋ। ਤੇ ਇੱਕ ਭੈਣ ਦਾ ਕੱਲ੍ਹ ਫੋਨ ਆਇਆ ਸੀ ਜੀ, ਉਹ ਕੋਟੀਆਂ ਸਵੈਟਰਾਂ ਦਾ ਹੀ ਕਹਿ ਰਹੇ ਸੀਗੇ, ਤੇ ਪਰ ਦੂਰ ਵਾਲੀ ਹੈ ਬਈ। ਮੈਂ ਕਿਹਾ ਵੀ ਇੰਨੀ ਦੂਰ, ਉਹ ਕਹਿੰਦੇ ਸਾਨੂੰ ਆ ਕੇ ਫੜਾ ਕੇ ਜਾਇਓ। ਮੈਂ ਕਿਹਾ ਵੀ ਅਸੀਂ ਕੋਰੀਅਰ ਤਾਂ ਕਰਵਾ ਦਾਂਗੇ ਸਮਾਨ। ਹੋਰ ਉਹਨਾਂ ਨੇ ਸੂਟ ਸਾਟ ਵੀ ਮੰਗੇ ਸੀ, ਕਹਿੰਦੇ ਆ ਕੇ ਫੜਾ ਕੇ ਜਾਓ। ਮੈਂ ਕਿਹਾ ਵੀ ਆ ਨਹੀਂ ਸਕਦੇ ਅਸੀਂ ਇੰਨੀ ਦੂਰ, ਆਉਣਾ ਸਾਡੇ ਨਹੀਂ ਠੀਕ ਆਉਂਦਾ। ਤਾਂ ਫਿਰ ਕਹਿੰਦੇ ਚਲੋ ਤੁਹਾਨੂੰ ਦੱਸਦੇ ਹਾਂ ਅਸੀਂ ਕਾਲ ਕਰਕੇ। ਤੇ ਫਿਰ ਮੈਂ ਆਪ ਹੀ ਦੁਬਾਰੇ ਉਹਨਾਂ ਨੂੰ ਕਾਲ ਨਹੀਂ ਕੀਤੀ। ਮੈਂ ਕਿਹਾ ਵੀ ਸਾਥੋਂ ਇੰਨੀ ਦੂਰ ਫੜਾਇਆ ਨਹੀਂ, ਫੜਾਉਣ ਨਹੀਂ ਆਇਆ ਜਾਣਾ, ਕਿਉਂਕਿ ਸਾਡੇ ਕੌਣ ਫੜਾਉਣ ਵਾਲਾ ਬਈ, ਇਹ ਤਾਂ ਆਪਦੀ ਸ਼ੋਪ 'ਤੇ ਰਹਿੰਦੇ ਆ, ਬੇਟਾ ਆਪਦੇ ਕੰਮ 'ਤੇ ਜਾਂਦਾ, ਮੈਂ ਆਪਦੇ ਘਰੇ, ਮੈਂ ਤਾਂ ਕਿਤੇ ਜਾ ਹੀ ਨਹੀਂ ਸਕਦੀ। ਤੇ ਮੈਂ ਕਿਹਾ ਵੀ ਨਹੀਂ, ਅਸੀਂ ਫੜਾ ਨਹੀਂ ਸਕਦੇ ਗੇ ਤੇ ਕੋਰੀਅਰ ਅਸੀਂ ਕਰਵਾ ਦਾਂਗੇ। ਮੈਂ ਕਿਹਾ ਤੇ ਉਹ ਤੁਹਾਡਾ ਖਰਚਾ ਹੋਊਗਾ। ਮੈਂ ਕਿਹਾ ਪੈਸੇ ਪਹਿਲਾਂ ਤੁਸੀਂ ਸਾਡੇ ਖਾਤੇ 'ਚ ਪਵਾ ਦਿਓ ਤੇ ਆਪਦਾ ਤੁਹਾਡਾ ਸਮਾਨ ਅਸੀਂ ਕੋਰੀਅਰ ਕਰਵਾ ਦਾਂਗੇ। ਕਹਿੰਦੇ ਨਹੀਂ ਵੀ ਅਸੀਂ ਤਾਂ ਨਾ ਹੀ ਅਸੀਂ ਖਾਤੇ 'ਚ ਪਵਾਈਏ, ਸਾਨੂੰ ਸਮਾਨ ਫੜਾ ਜਾਓ, ਐਡਰੈਸ ਦੇ ਦਿੰਦੇ ਹਾਂ ਅਸੀਂ ਉੱਥੋਂ, ਸਾਥੋਂ ਸਮਾਨ ਦੇਖੀ ਨਾ ਅਸੀਂ ਫੜ ਕੇ ਲੈ ਜਾਂਗੇ, ਪੈਸੇ ਤੁਹਾਨੂੰ ਅਸੀਂ ਦੇ ਦਾਂਗੇ। ਮੈਂ ਕਿਹਾ ਨਹੀਂ ਜੀ, ਇਹ ਸਾਡੇ ਸੌਦਾ ਨਹੀਂ ਫਿੱਟ, ਅਸੀਂ ਜਵਾਬ ਦੇ ਤਾ, ਬਾਕੀ ਉਹਨਾਂ ਦੀ ਮਰਜ਼ੀ ਆ। ਤੇ ਹੁਣ ਤੁਹਾਨੂੰ ਦਿਖਾ ਰਹੇ ਜੀ ਆਪਾਂ ਸਲੀਪਰ ਚੱਪਲ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ, ਕਲਰ ਆਏ ਆ, ਤੇ ਤੁਸੀਂ ਦੇਖ ਸਕਦੇ ਹੋ। ਤੇ ਸਮਾਨ ਆਪਣਾ ਅੱਜ ਹੋਰ ਵੀ ਆ ਰਿਹਾ, ਵੱਧ ਤੋਂ ਵੱਧ ਸਮਾਨ ਆ ਰਿਹਾ ਅਤੇ ਫਿਰ ਆਪਾਂ ਤੁਹਾਨੂੰ ਰੋਜ਼ ਦਿਖਾਇਆ ਕਰਾਂਗੇ। ਅਤੇ ਮੇਰੀਆਂ ਭੈਣਾਂ ਨੇ ਜ਼ਰੂਰ ਮੈਨੂੰ ਮੇਰੀ ਮੇਰੀ ਵੀਡੀਓ ਸ਼ੇਅਰ ਲਾਈਕ ਜ਼ਰੂਰ ਕਰਿਆ ਕਰੋ ਜੀ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਅਤੇ ਜੀ ਜ਼ਰੂਰ ਤੁਸੀਂ ਮੈਨੂੰ ਕਮੈਂਟ ਕਰਿਆ ਕਰੋ ਜੀ ਅਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤਾਂ ਕਿ ਮੇਰਾ ਵੀ ਹੌਸਲਾ ਵਧੇ ਕਿ ਮੈਂ ਰੋਜ਼ ਇੰਨੀ ਮਿਹਨਤ ਕਰਦੀ ਹਾਂ, ਵੀਡੀਓ ਪਾਉਣੀ ਆ। ਦੇਖੋ ਜੀ, ਸਮਾਂ ਕੱਢਣਾ ਪੈਂਦਾ, ਸਮਾਨ ਰੱਖਣਾ ਪੈਂਦਾ, ਕਿੰਨੀ ਖੇਚਲ ਕਰਨੀ ਪੈਂਦੀ ਹੈ, ਫਿਰ ਉਹਨੂੰ ਐਡਿਟ ਕਰਨਾ ਪੈਂਦਾ, ਵੀਡੀਓ ਫਿਰ ਪਾਉਣੀ ਪੈਂਦੀ ਆ, ਤਾਂ ਬਹੁਤ ਮਿਹਨਤ ਕਰਨੀ ਪੈਂਦੀ ਹੈ। ਅਤੇ ਪਲੀਜ਼ ਜੀ ਜ਼ਰੂਰ ਤੁਸੀਂ ਮੇਰੀ ਹੈਲਪ ਕਰੋ ਅਤੇ ਮੇਰੀ ਵੀਡੀਓ ਜ਼ਰੂਰ ਤੁਸੀਂ ਸ਼ੇਅਰ ਕਰਿਆ ਕਰੋ ਜੀ ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜ਼ਰੂਰ ਮੇਰੀ ਹੈਲਪ ਕਰਨੀ ਜੀ। ਅਤੇ ਹੁਣ ਤੁਹਾਨੂੰ ਦਿਖਾ ਰਹੇ ਹਾਂ ਜੀ ਆਪਾਂ ਜੁੱਤੇ ਸੈਂਡਲ, ਬਹੁਤ ਵਧੀਆ ਵਧੀਆ ਡਿਜ਼ਾਈਨ ਆਏ ਆ ਜੀ ਇਹਨਾਂ ਵਿੱਚ। ਦੇਖੋ ਜੀ, ਦੇਖੋ ਜੀ ਡਿਜ਼ਾਈਨ ਚੱਪਲ ਦਾ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ ਜੀ ਇਹਨਾਂ ਵਿੱਚ। ਬਹੁਤ ਵਧੀਆ ਪੂਰੀ ਹੰਢਾਊ ਚੀਜ਼ ਹੈ ਜੀ, ਇਹ ਕੰਪਨੀ ਵਾਲੀ ਚੀਜ਼ ਹੈ ਵਧੀਆ, ਅਤੇ ਇਹਦੇ ਵਿੱਚ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆਏ ਆ। ਆਹ ਆ ਗਈ ਜੀ ਚਮੜੇ ਦੀ ਚੱਪਲ, ਬਹੁਤ ਸੋਹਣੀ ਚੀਜ਼ ਆ ਆਹ। ਆਹ ਆ ਗਈ ਜੀ ਚਮੜੇ ਦੀ ਚੱਪਲ, ਆ ਦੇਖੋ, ਪੁੱਠੀ ਫੜ ਲਈ ਆਪਾਂ। ਆਹ ਦੇਖੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਜੀ ਅਤੇ ਬਹੁਤ ਸੋਹਣੇ ਸੋਹਣੇ ਕਲਰ ਆਏ। ਦੇਖੋ ਜੀ ਨੇੜੇ ਤੋਂ। ਇਹਨਾਂ ਦਾ ਰੇਟ ਹੈ ਜੀ ਤਿੰਨ ਤਿੰਨ ਸੌ ਰੁਪਈਆ। ਪੂਰੀ ਹੰਢਾਊ ਚੀਜ਼ ਹੈ ਜੀ। ਇਹ ਆਪਣਾ ਪਾਰਸਲ ਹਜੇ ਕੱਲ੍ਹ ਹੀ ਆਇਆ ਸੀਗਾ ਅਤੇ ਇਹਦੇ ਵਿੱਚੋਂ ਕੁਛ ਆਪਣੇ ਵਿਕ ਚੁੱਕੇ ਆ, ਬਸ ਇਹ ਕੁਛ ਰਹਿ ਗਏ ਆਪਣੇ, ਇਹ ਵੀ ਆਪਣੇ ਹੁਣ ਵਿਕ ਜਾਣਗੇ, ਇੱਕ ਅੱਧੇ ਦਿਨ ਵਿੱਚ ਟੱਪ ਜਾਣਗੇ ਸਾਰੇ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਹੈ, ਕਿੰਨਾ ਸੋਹਣਾ ਕਲਰ ਹੈ। ਇਹਨਾਂ ਦਾ ਰੇਟ ਹੈ ਜੀ ਤਿੰਨ ਤਿੰਨ ਸੌ। ਬਹੁਤ ਸੋਹਣੇ ਡਿਜ਼ਾਈਨ ਹੈ ਅਤੇ ਬਹੁਤ ਸੋਹਣੇ ਕਲਰ ਆਏ ਆ ਬਈ। ਚਮੜੇ ਦੀ ਚੱਪਲ ਹੈ ਵਧੀਆ, ਦੋਨੇ ਜੋੜੇ ਅੰਗੂਠੇ ਵਾਲੀ ਅਤੇ ਇਹ ਤਾਂ ਚਮੜੇ ਦੀ ਆ, ਕਿਉਂਕਿ ਮੈਨੂੰ ਵੀ ਚੀਜ਼ ਸੋਹਣੀ ਪਸੰਦ ਲੱਗਦੀ ਹੈ, ਵਧੀਆ ਚੀਜ਼ ਹੋਵੇ। ਆ ਦੇਖੋ ਜੀ, ਆਹ ਹੈ ਸਲੀਪਰ, ਦੇਖੋ ਕਿੰਨਾ ਸੋਹਣਾ ਕਲਰ ਹੈ ਤੇ ਡਿਜ਼ਾਈਨ ਹੈ। ਹੱਥੋਂ ਗਲਤ ਫੜੀ ਫੜ ਰੱਖਿਆ, ਸੌਰੀ, ਐ ਫੜਨੀ ਹੈ। ਦੇਖੋ ਜੀ ਕਿੰਨਾ ਸੋਹਣਾ ਡਿਜ਼ਾਈਨ ਹੈ।
ਕਿੰਨਾ ਸੋਹਣਾ ਕਲਰ ਹੈ। ਇਹਦੇ ਨਾਲ ਦਾ ਹੀ ਜੀ ਮੈਂ ਆਪਦੇ ਵਾਸਤੇ ਰੱਖਿਆ ਇੱਕ ਜੋੜਾ, ਕਿਉਂਕਿ ਮੈਨੂੰ ਸਲੀਪਰ ਵੱਧ ਪਸੰਦ ਹੈ। ਨਾਲੇ ਥੋੜ੍ਹੀ ਜਿਹੀ ਹੀਲ ਹੈ ਜੀ ਇਹਦੀ, ਦੋ ਕੁ ਉਂਗਲਾਂ। ਅਤੇ ਬਈ ਹੁਣ ਜੋੜੇ ਤਾਂ ਪੈਂਦੇ ਨਹੀਂ ਗੇ। ਉਹਦੇ ਮੈਂ ਦਵਾਈ ਲੈਣ ਗਈ ਅਤੇ ਮੈਂ ਰਕਾਬੀ ਜੀ ਪਾ ਗਈ ਅਤੇ ਮੇਰੇ ਪੈਰ ਦੁਖਣ ਲੱਗ ਗਏ, ਅੱਡੀਆਂ ਲੱਗ ਗਈਆਂ, ਬਹੁਤ ਔਖੀ ਹੋਈ ਮੈਂ। ਅਤੇ ਫਿਰ ਮੈਂ ਤਾਂ ਕਰਕੇ ਕੁਛ ਮੈਨੂੰ ਆਪਦੀ ਵੀ ਸੀ ਜ਼ਿਆਦਾ ਅਤੇ ਕੁਛ ਬਈ ਫਿਰ ਸਾਰੀਆਂ ਹੁਣ ਭੈਣਾਂ ਦੀ ਡਿਮਾਂਡ ਸੀ, ਮੰਗ ਰਹੀਆਂ ਸੀ, ਕਸਟਮਰ ਆਪਣੇ ਮੁੜ ਰਹੇ ਸੀ। ਪਿਛਲੀ ਵਾਰ ਵੀ ਮੈਂ ਬਹੁਤ ਸੈਂਡਲ ਚੱਪਲ ਲੈ ਕੇ ਆਈ ਸੀ, ਉਹ ਆਪਣੇ ਸਾਰੇ ਵਿਕ ਚੁੱਕੇ ਆ। ਅਤੇ ਇਹ ਤੋਂ ਪਹਿਲਾਂ ਫਿਰ ਸਰਦੀ ਵਾਲਾ ਮਾਲ ਚੱਲੀ ਜਾਂਦਾ ਸੀ, ਹੁਣ ਫਿਰ ਇਹ ਭੈਣਾਂ ਮੰਗ ਰਹੀਆਂ ਸੀ ਵੀ ਸਾਨੂੰ ਲਿਆ ਕੇ ਦਿਓ ਸੈਂਡਲ ਚੱਪਲ, ਤਾਂ ਹੁਣ ਆਪਾਂ ਜੀ ਇਹ ਲਿਆ ਕੇ ਦਿੱਤੇ ਆ। ਅਤੇ ਪ੍ਰਾਈਜ਼ ਇਹਨਾਂ ਦਾ ਇੱਕੋ ਹੀ ਹੈ ਸਾਰਾ ਜੀ। ਇਹਨਾਂ ਦੇ ਵਿੱਚ ਛੇ, ਸੱਤ, ਅੱਠ, ਨੌ, ਚਾਰ ਨੰਬਰ ਆਏ ਆ। ਇੱਕ ਆ ਗਈ ਜੀ ਆਪਣੇ ਕੋਲੇ ਆ। ਇਹਦੇ ਵਿੱਚ ਸੌ ਡੇਢ ਸੌ ਵਾਲੀ ਵੀ ਇਹ ਚੀਜ਼ ਆਉਂਦੀ ਹੈ ਜੀ, ਅਤੇ ਇੱਕੋ ਹੀ ਨਕਲ ਇਹਨਾਂ ਦੀ ਇੱਕੋ ਹੀ ਹੁੰਦੀ ਹੈ, ਪਰ ਕੰਪਨੀ ਦਾ ਫਰਕ ਹੁੰਦਾ ਜੀ। ਇਹ ਵਧੀਆ 'ਚ ਹੰਢਾਊ 'ਚ। ਪਿਛਲੀ ਵਾਰ ਤਾਂ ਆਪਾਂ ਆਪਾਂ ਗੱਪ ਨਹੀਂ ਮਾਰਦੇ, ਆਪਾਂ ਡੇਢ ਸੌ ਵਾਲੀ ਲੈ ਕੇ ਆਏ ਸੀਗੇ, ਪਰ ਥੋੜ੍ਹੀ ਜਿਹੀ ਉਹ ਚੀਜ਼ ਮੈਨੂੰ ਚੰਗੀ ਜਿਹੀ ਨਹੀਂ ਲੱਗੀ ਗੀ ਅਤੇ ਵਿਕੀ ਆਪਣੀ ਉਹ ਵੀ ਬਹੁਤ, ਮੈਨੂੰ ਲਾਂਭਾ ਕਿਸੇ ਦਾ ਨਹੀਂ ਆਇਆ ਗਾ। ਅਤੇ ਪਰ ਆਪਾਂ ਜੀ ਇਹ ਐਤਕੀ ਵਧੀਆ ਰੀਜਨਲ ਚੀਜ਼ ਲੈ ਕੇ ਆਏ ਹਾਂ। ਮੈਂ ਕਿਹਾ ਵਧੀਆ ਚੀਜ਼ ਹੋਵੇ, ਆਪਾਂ ਨੂੰ ਲਾਂਭਾ ਬਿਲਕੁਲ ਨਾ ਆਵੇ, ਕਿਉਂਕਿ ਬਈ ਆਪਣਾ ਕੰਮ ਬਹੁਤ ਵਧੀਆ ਚੱਲਦਾ, ਕਸਟਮਰ ਆਪਣੇ ਕੋਲੇ ਬਹੁਤ ਆਉਂਦੇ ਆ ਸਮਾਨ ਲੈਣ, ਅਤੇ ਆਪਣੇ ਕੋਲ ਇੱਕ ਹਰੇਕ ਚੀਜ਼ ਮਿਲਦੀ ਹੈ ਏ ਟੂ ਜ਼ੈਡ, ਤਾਂ ਕਰਕੇ। ਅਤੇ ਕੁਛ ਬਈ ਆਪਣਾ ਸੁਭਾਅ ਵੀ ਨੋਰਮਲੀ, ਆਪਾਂ ਕਦੇ ਕਿਸੇ ਦੇ ਸਿਰੇ ਨਹੀਂ ਗਏ। ਦਸ ਵੀਹ ਰੁਪਈਆ ਪਿੱਛੇ ਕੀ ਦਸ ਵੀਹ ਨੇ ਨਾਲ ਜਾਣਾ ਆਪਣੇ ਨਾਲ, ਤਾਂ ਆਪਣੇ ਕੁਛ ਨਹੀਂ ਜਾਂਦਾ ਵੀ ਇੱਥੇ ਰਹਿ ਜਾਂਦਾ ਸਭ ਕੁਛ। ਅਤੇ ਆਪਾਂ ਕਦੇ ਕਿਸੇ ਦੇ ਸਿਰੇ ਵੀ ਨਹੀਂ ਗਏ ਗੇ, ਤਾਂ ਕਰਕੇ ਥੋੜ੍ਹਾ ਜਿਹਾ ਮੇਰੇ ਸੁਭਾਅ ਦਾ ਕਰਕੇ ਮੇਰੇ ਕੋਲ ਕਸਟਮਰ ਵੱਧ ਆਉਂਦੇ ਆ, ਕਹਿ ਦਿੰਦੇ ਵੀ ਦੀਦੀ ਦਾ ਸੁਭਾਅ ਵਧੀਆ, ਅਤੇ ਆਪਾਂ ਇੱਕ ਕਦੇ ਕਿਸੇ ਦੇ ਸਿਰੇ ਨਹੀਂ ਗਏ ਗੇ। ਅਤੇ ਬਾਕੀ ਕੁਛ ਪਿੰਡ 'ਚ ਤਾਂ ਬਈ ਉਧਾਰ ਸੁਧਾਰ ਫਿਰ ਚੱਲਦੀ ਰਹਿੰਦੀ ਆ। ਅਤੇ ਹੋਰ ਜੀ ਇਹਨਾਂ 'ਚੋਂ ਕੋਈ ਜੁੱਤੀ 'ਚ ਸੈਂਡਲ ਸਲੀਪਰ ਕਿਸੇ ਮੇਰੀ ਭੈਣ ਨੂੰ ਪਸੰਦ ਹੋਣ ਤਾਂ ਜ਼ਰੂਰ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ ਜੀ ਅਤੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਅਤੇ ਇਹਨਾਂ ਦਾ ਰੇਟ ਹੈ ਜੀ ਤਿੰਨ ਤਿੰਨ ਸੌ। ਅਤੇ ਹੋਰ ਆਪਣੇ ਕੋਲੇ ਵਾਧੂ ਮਾਲ ਆ ਚੁੱਕਿਆ, ਬਸ ਆਪਾਂ ਹਰ ਰੋਜ਼ ਇਹੀ ਵੀਡੀਓ ਪਾਉਂਦੇ ਰਵਾਂਗੇ। ਅਤੇ ਪਰ ਜੀ ਮੇਰੀ ਜ਼ਰੂਰ ਤੁਸੀਂ ਹੈਲਪ ਕਰੋ, ਮੇਰੀ ਵੀ ਮੈਨੂੰ ਵਿਊ ਬਹੁਤ ਘੱਟ ਆਉਂਦੇ ਅਤੇ ਚੈਨਲ ਨੂੰ ਬਹੁਤ ਮੇਰੇ ਭੈਣ ਭਰਾ ਘੱਟ ਸਬਸਕ੍ਰਾਈਬ ਕਰਦੇ ਆ, ਤੁਸੀਂ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ। ਮੈਂ ਤਾਂ ਬਸ ਆਪਦੇ ਕੰਮ ਧੰਦੇ ਬਾਰੇ, ਆਪਦੀ ਸਿਹਤ ਬਾਰੇ ਹੀ ਵੀਡੀਓ ਪਾਉਣੀ ਆ, ਆਪਦੀ ਮਿਹਨਤ ਕਰਦੀ ਹਾਂ, ਤਾਂ ਬਈ ਜ਼ਰੂਰ ਮੇਰੇ ਭੈਣ ਭਰਾਵਾਂ ਨੇ ਮੈਨੂੰ ਸਾਥ ਦੇਣਾ ਤਾਂ ਕਿ ਮੈਂ ਵੀ ਆਪਦੀ ਦੇਖੀ ਨਾ ਮਿਹਨਤ ਦਾ ਫਲ ਮੈਨੂੰ ਵੀ ਮਿਲੇ। ਅਤੇ ਜ਼ਰੂਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ, ਜ਼ਰੂਰ ਮੇਰੀ ਹੈਲਪ ਕਰਨੀ। ਅਤੇ ਜੇ ਮੇਰੀ ਕਿਸੇ ਭੈਣ ਨੂੰ ਕਿਸੇ ਵੀ ਚੀਜ਼ ਦੀ ਲੋੜ ਹੋਵੇ ਤਾਂ ਆਪਾਂ ਨੰਬਰ ਸਕਰੀਨ 'ਤੇ ਦਿੰਦੇ ਹੁੰਦੇ, ਜ਼ਰੂਰ ਮੇਰੇ ਨਾਲ ਤੁਸੀਂ ਕਾਲ ਕਰ ਸਕਦੇ ਹੋ। ਅਤੇ ਅੱਜ ਦੀ ਸੀ ਜੀ ਆਪਣੀ ਇੰਨੀ ਵੀਡੀਓ, ਕਈ ਵਾਰੀ ਗਲਤ ਬੋਲਿਆ ਜਾਂਦਾ ਤਾਂ ਜ਼ਰੂਰ ਜੀ ਮੈਂ ਆਪਾਂ ਸੌਰੀ ਮੰਗਦੇ ਹਾਂ, ਅਤੇ ਮੇਰੀ ਹੈਲਪ ਜ਼ਰੂਰ ਕਰਨੀ ਮੇਰੀਆਂ ਭੈਣਾਂ ਨੇ। ਅਤੇ ਆਪਾਂ ਕਰਦੇ ਜੀ ਹੁਣ ਵੀਡੀਓ the and. ਅਤੇ ਜੇ ਕੋਈ ਉਹਨਾਂ 'ਚੋਂ ਪਸੰਦ ਹੋਵੇ ਜੁੱਤੀ ਚੱਪਲ ਤਾਂ ਜ਼ਰੂਰ ਲੈ। ਆਪਣੇ ਕੋਲ ਨੋਰਮਲ ਚੱਪਲਾਂ ਵੀ ਬਹੁਤ ਆਈਆਂ, ਇੱਕ ਉਹਨਾਂ ਦਾ ਪਾਰਸਲ ਵੀ ਆਇਆ, ਫਿਰ ਉਹਨਾਂ ਦਾ ਆਪਾਂ ਕੀ ਦਿਖਾਉਣੀ ਚੱਲ ਵੀਡੀਓ। ਛੋਟੇ ਵੱਡੇ ਸਾਰੇ ਸਾਈਜ਼ ਹੀ ਆਏ, ਵੈਸੇ ਥੋੜ੍ਹੇ ਜਿਹੇ ਫੈਂਸੀ ਸੀ, ਸੋਹਣੇ ਡਿਜ਼ਾਈਨ ਸੀ, ਮੈਂ ਕਿਹਾ ਚਲੋ ਆਪਾਂ ਦਿਖਾ ਦਈਏ। ਤਾਂ ਬਸ ਆਪਾਂ ਨੂੰ ਕੰਮ ਧੰਦੇ ਬਾਰੇ ਤਾਂ ਫਿਰ ਰੋਜ਼ ਵੀਡੀਓ ਪਾਉਣੀ ਪੈਂਦੀ ਹੈ ਬਈ। ਅਤੇ ਹੁਣ ਜੀ ਕਰਦੇ ਆਪਾਂ ਵੀਡੀਓ the and. ਤਾਂ ਜ਼ਰੂਰ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਮੇਰੀਆਂ ਭੈਣਾਂ ਨੇ ਸਬਸਕ੍ਰਾਈਬ ਕਰਨਾ ਜੀ ਨਹੀਂ ਭੁੱਲਣਾ, ਅਤੇ ਵੀਡੀਓ ਸ਼ੇਅਰ, ਲਾਈਕ ਅਤੇ ਵਧੀਆ ਵਧੀਆ ਕਮੈਂਟ ਕਰਿਆ ਕਰੋ ਜੀ, ਅਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ ਜੀ। ਅਤੇ ਆਪਾਂ ਕਰਦੇ ਹਾਂ ਵੀਡੀਓ the and. ਅਤੇ ਜੇ ਗਲਤ ਬੋਲਿਆ ਗਿਆ ਹੋਵੇ ਤਾਂ ਜੀ ਆਪਾਂ ਚਾਹੁੰਦੇ ਹਾਂ ਸੌਰੀ।